ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚੇ ਹਾਂ ਜ਼ਿਲ੍ਹਾ ਫਿਰੋਜ਼ਪੁਰ, Dhillon power ਵਾਲਿਆਂ ਕੋਲ। ਇਹ ਬਾਈਆਂ ਦੀ ਮੈਨੂਫੈਕਚਰਿੰਗ ਯੂਨਿਟ ਆ। ਇਹ ਕੀ ਆ, ਉਹ ਬਣਾਉਂਦੇ ਆ ਪਾਵਰ ਟਿੱਲਰ ਹੁੰਦੇ ਆ ਜਿਹੜੇ ਛੋਟੇ ਟਿੱਲਰ। ਤੇ ਅੱਜ ਇਹਨਾਂ ਨੇ ਟਰੈਕਟਰ ਲਾਂਚ ਕਰਨਾ 17 18 HP ਦਾ, ਸਭ ਤੋਂ ਘੱਟ ਰੇਟ ਵਾਲਾ ਟਰੈਕਟਰ ਆ, ਉਹ ਪੰਜਾਬ ਦੇ ਵਿੱਚ ਲਾਂਚ ਕਰਨਗੇ। ਆਜੋ ਤੁਹਾਨੂੰ ਗਾਹਾਂ ਨੂੰ ਦਰਸ਼ਨ ਕਰਾਉਂਦੇ ਆ। ਇਹ ਬਾਈ ਜਗਤਜੀਤ ਦੇ ਵੀ ਡੀਲਰ ਹੈਗੇ ਨੇ ਆਪਣੇ, ਮੰਨ ਕੇ ਚੱਲੋ ਰੀਪਰਸ ਦੇ, ਤੇ ਉਹ ਸਾਰਾ ਇਹਨਾਂ ਦਾ ਸੰਦ ਪਾਣੀ ਪਿਆ। ਆਜੋ ਕੇਰਾਂ। ਆਹ ਰੀਪਰਸ ਖੜੇ ਨੇ, ਰੀਪਰ ਦੇ ਵੀ ਡੀਲਰ ਨੇ, ਤੇ ਉਹ ਸਮਾਨ ਆ ਜੀ। ਬਾਕੀ ਜਗਤਜੀਤ ਇੰਡਸਟਰੀ ਤੋਂ ਬਾਈ ਜੀ ਹੋਣੀ ਉਚੇਚੇ ਤੌਰ ਤੇ ਪਹੁੰਚੇ ਨੇ। ਇਹ ਬਾਈ ਜੀ ਹੋਣੀ ਢਿੱਲੋਂ ਹੋਣੀ ਇਹਨਾਂ ਦੇ ਆਥੋਰਾਈਜ਼ਡ ਡੀਲਰ ਵੀ ਨੇ ਤੇ ਆਪਣੇ ਸੰਦਾਂ ਦੇ ਮੈਨੂਫੈਕਚਰਰ ਵੀ ਨੇ। Dhillon power ਟੂਲ ਵੀ ਇਹ ਸਾਰਾ ਬਣਾਉਂਦੇ ਨੇ ਤੇ ਜਗਤਜੀਤ ਦੇ ਆਥੋਰਾਈਜ਼ਡ ਡੀਲਰ ਨੇ। ਅੱਗੇ ਤੁਹਾਨੂੰ ਵੀਡੀਓ 'ਚ ਦਰਸ਼ਨ ਕਰਾਉਂਦੇ ਆ। ਫੱਟੇ ਚੱਕ ਬੰਦੇ ਨੇ, ਰੁਜ਼ਗਾਰ ਵੀ ਸਿਰਜਿਆ ਆਪਣੇ ਲਈ ਤੇ ਲੋਕਾਂ ਨੂੰ ਸਹੂਲਤਾਂ ਵੀ ਦਿੱਤੀਆਂ ਨੇ। ਹਾਂਜੀ ਸੋਹਣਿਓ, ਪਹੁੰਚੇ ਹਾਂ Dhillon power tiller ਵਾਲੇ ਬਾਈ ਜੀ ਉਹਨਾਂ ਕੋਲ। ਇਹ ਬਾਈ ਜੀ ਨੇ ਆਪਣੀ ਮੈਨੂਫੈਕਚਰਿੰਗ ਯੂਨਿਟ ਇਹੀ ਆ ਜੀ?
ਬਿਲਕੁਲ, ਇੱਥੇ ਜੀ ਪਿੰਡ।
ਇੱਥੇ ਬਣਦਾ ਜੀ?
ਜੀ ਜੀ, ਇੱਥੇ ਜੀ।
ਆਪਣੀ ਡੀਲਰਸ਼ਿਪਸ ਕਿੱਥੇ ਕਿੱਥੇ ਅਵੇਲੇਬਲ ਨੇ ਪੰਜਾਬ ਜਾਂ ਇੰਡੀਆ 'ਚ?
ਬ੍ਰਦਰ, ਅਸੀਂ ਫਿਲਹਾਲ ਡਾਇਰੈਕਟ ਡੀਲ ਕਰ ਰਹੇ ਹਾਂ ਜੀ ਪੂਰੇ ਵਰਲਡ ਦੇ ਵਿੱਚ।
ਅੱਛਾ ਜੀ।
ਔਰ ਅਸੀਂ ਹੁਣ ਡੀਲਰਸ਼ਿਪ ਦਾ ਕਨਸੈਪਟ 2025 ਤੋਂ ਸ਼ੁਰੂ ਕਰਨ ਲੱਗੇ ਹਾਂ। ਜੇ ਕਿਸੇ ਮੇਰੇ ਭਰਾ ਵੀਰ ਨੇ ਡੀਲਰਸ਼ਿਪ ਲੈਣੀ ਆ, ਕੋਈ ਡਿਸਟ੍ਰੀਬਿਊਟਰਸ਼ਿਪ ਲੈਣੀ, ਅਸੀਂ ਉਹ ਹੁਣ 25 ਸ਼ੁਰੂ ਕਰ ਰਹੇ ਹਾਂ। ਉਹ ਸਾਡੇ ਨਾਲ ਕਨੈਕਟ ਕਰ ਸਕਦਾ ਹੈ।
ਪਹਿਲਾਂ ਤੁਸੀਂ ਇੱਥੋਂ ਹੀ ਸਾਰੀ ਸਪਲਾਈ ਸੀ ਤੁਹਾਡੀ?
ਸਾਡੇ ਇੱਥੋਂ ਹੀ ਸੀ।
ਪੈਨ ਇੰਡੀਆ ਸੀ, ਤੁਸੀਂ ਆਊਟ ਆਫ ਇੰਡੀਆ ਵੀ ਵੇਚਦੇ?
ਨਹੀਂ, ਆਊਟ ਆਫ ਇੰਡੀਆ ਵੀ ਸਾਡੇ ਜਾਂਦੇ।
ਕਿੱਥੇ ਕਿੱਥੇ ਜਾਂਦੇ ਆ ਜੀ ਆਪਣੇ?
ਸਾਡੇ ਆਪਣਾ US ਵਿੱਚ ਵੀ ਗਏ ਨੇ ਜੀ।
ਅੱਛਾ, ਯੂਰਪ 'ਚ ਵੀ?
ਹਾਂਜੀ, ਯੂਰਪ ਦੇ ਵਿੱਚ, ਕੈਨੇਡਾ 'ਚ ਗਏ ਨੇ, ਆਸਟ੍ਰੇਲੀਆ, ਨਿਊਜ਼ੀਲੈਂਡ।
ਮਤਲਬ ਫਰਕ ਕੀ ਆ ਤੁਹਾਡੇ ਵਾਲੇ ਚ, ਅਗਲਾ ਤੁਹਾਡੇ ਕੋਲ ਹੀ ਕਾਹਤੇ ਆਵੇ?
ਬ੍ਰਦਰ, ਮੇਨ ਗੱਲ ਕੀ ਹੈ ਜੀ, ਵੇਖੋ ਜਿਹੜਾ ਇਹ ਪਾਵਰ ਜਿਹੜਾ ਟਿੱਲਰ ਆ ਲੈਣ ਦਾ ਕੰਮ, ਇਹਦੇ 'ਚ ਵਾਈਬ੍ਰੇਸ਼ਨ ਦਾ ਪ੍ਰੋਬਲਮ ਬਹੁਤ ਤਕੜੀ ਰਹਿੰਦੀ ਹੈ।
ਇਨ ਜਨਰਲ ਜਿਹੜੇ ਸਾਰੇ ਕਾਮਨ ਆਉਂਦੇ ਨੇ।
ਕਾਮਨ ਆਉਂਦੇ।
ਹਾਂਜੀ।
ਅਸੀਂ ਸਿਰਫ ਵਾਈਬ੍ਰੇਸ਼ਨ ਦੇ ਉੱਪਰ ਕੰਮ ਕੀਤਾ ਜੀ।
ਅੱਛਾ ਜੀ।
ਸਾਡੀ ਮਸ਼ੀਨ ਦੇ ਵਿੱਚ ਵਾਈਬ੍ਰੇਸ਼ਨ ਦਾ ਬਹੁਤ ਮੇਨ ਧਿਆਨ ਰੱਖ ਕੇ ਅਸੀਂ ਡਿਜ਼ਾਈਨ ਕੀਤਾ।
ਮਤਲਬ ਇਹਦੇ ਤੇ ਵਾਈਬ੍ਰੇਸ਼ਨ ਨਹੀਂ ਹੈਗੀ?
ਹਾਂਜੀ, ਔਰ ਮੇਡ ਇਨ ਇੰਡੀਆ।
100% ਮੇਡ ਇਨ ਇੰਡੀਆ ਹੈ। ਅੱਛਾ।
ਹੋਂਡਾ ਦਾ ਇੰਜਨ ਹੈ।
ਠੀਕ ਆ ਜੀ। ਇਹ ਪੈਟਰੋਲ ਇੰਜਨ ਆ ਨਾ ਜੀ?
ਪੈਟਰੋਲ ਇੰਜਨ।
ਕਿੰਨੇ HP, ਕਿੰਨੇ ਵੇਰੀਐਂਟ ਆਉਂਦੇ ਨੇ ਬਾਈ ਜੀ ਇਹਨਾਂ ਦੇ ਪਾਵਰ
ਲਗਭਗ ਜੀ ਵੇਖੋ, ਸਾਡੇ ਕੋਲੇ ਡਿਜ਼ਾਈਨ ਵਾਈਜ਼ ਤਾਂ ਸਾਡੇ ਕੋਲੇ ਦੋ ਮਾਡਲ ਨੇ।
ਠੀਕ ਆ ਜੀ, ਬਾਹਲਾ ਨਹੀਂ ਜਾਣੀ
ਅਸੀਂ ਇੱਕ ਦੇ ਵਿੱਚ ਹੀ ਬਹੁਤ ਕੁਝ ਕਰਤਾ ਨਾ ਜੀ।
ਓਕੇ।
ਜ਼ਿਮੀਂਦਾਰ ਨੂੰ ਕੀ ਚਾਹੀਦਾ?
ਕੀ ਆ, ਮਾੜਾ ਜਿਹਾ ਕਰੋਗੇ ਐਕਸਪਲੇਨ?
ਬ੍ਰਦਰ ਵੇਖੋ।
ਹਾਂਜੀ।
ਹੁਣ ਇਹ ਹੈਗਾ 18 ਇੰਚ।
ਹਾਂਜੀ।
ਇਹਨੂੰ ਘਟਾ ਕੇ ਆਪਾਂ 16 ਇੰਚ।
ਹਾਂਜੀ।
ਇਹਨੂੰ 14 ਇੰਚ।
ਹਾਂਜੀ।
ਇਸੇ ਨੂੰ 12 ਇੰਚ ਤੇ 9 ਇੰਚ ਆਪਾਂ ਇੱਕ ਮਾਡਲ ਨੂੰ ਹੀ ਚਲਾ ਸਕਦੇ ਹਾਂ।
ਠੀਕ ਹੈ।
ਉਹ ਸਾਡੇ ਲੱਗੇ ਹੋਏ ਨੇ, ਜਿਵੇਂ ਅਸੀਂ ਆਪਣਾ, ਸੌਰੀ, ਇਹ ਲੱਗੇ ਨੇ। ਉਹ ਵੇਖੋ ਜੀ, 9 ਇੰਚ ਹੈ ਵੀਰੇ, ਉਹ ਬਲੇਡ ਨੂੰ ਲਾਓ ਹਨਾ।
ਆਹ ਵਾਲਾ ਜੀ?
ਹਾਂਜੀ, ਇਹ 9 ਇੰਚ ਦੇਖੋ।
ਇਹ 9 ਇੰਚ ਹੋ ਗਿਆ ਜੀ।
ਅੱਛਾ ਜੀ।
9 ਇੰਚ ਤੋਂ ਉੱਪਰ ਮੁੜ ਕੇ ਆ ਜਾਂਦਾ ਜੀ 12 ਇੰਚ। ਹਾਂਜੀ।
12 ਜੀ।
ਹਾਂਜੀ, ਇੱਥੇ 12।
ਹਾਂਜੀ।
12 ਤੋਂ ਅੱਗੇ 14, 16, 18 ਇੰਚ।
ਨਹੀਂ, ਇਹ ਇੱਕ ਹੀ ਐਡਜਸਟ ਹੋ ਜਾਂਦਾ?
ਇੱਕ ਹੀ ਹੋ ਜਾਂਦਾ।
ਆਹ ਫਿਰ ਸ਼ਾਫਟ ਕਿਵੇਂ ਵੱਧਦੀ ਹੈ ਜੀ?
ਇਹ ਵੀਰ ਜੀ ਬਸ ਆਹ ਅੰਦਰ ਬਾਹਰ ਐਵੇਂ।
ਅੱਛਾ, ਪਿੰਸ ਲੱਗੀਆਂ ਹੋਈਆਂ ਨੇ।
ਪਿੰਸ ਲੱਗੀਆਂ।
ਉਹਨੂੰ ਐਕਸਪੈਂਡ ਕਰ ਲਓ, ਭਾਵੇਂ ਇਕੱਠੀਆਂ ਕਰ ਲਓ।
ਇਕੱਠੀਆਂ ਕਰ ਲਈਏ।
ਠੀਕ ਹੈ ਜੀ।
ਇਹ ਆਪਾਂ ਬਲੇਡਸ ਦੀ ਫਿਰ ਆਪਾਂ ਇੱਧਰ ਆ ਜਾਈਏ।
ਹਾਂਜੀ।
ਆ ਪਿੱਛੇ ਨੱਪਿਓ ਮਾੜਾ ਜਿਹਾ।
ਅੱਛਾ ਜੀ।
ਇਹ ਹੁਣ ਮਤਲਬ ਇਹ 28 ਇੰਚੀ ਹੈ ਜੀ ਇਸ ਟਾਈਮ।
ਅੱਛਾ ਜੀ।
ਮਤਲਬ ਵੀ 28, 30 ਇੰਚੀ ਵੀ ਕਰ ਸਕਦੇ ਇਹਨੂੰ।
ਇੱਕੇ ਮਾਡਲ ਆ ਇਹ ਸਾਰੇ ਹੀ?
ਇੱਕੇ ਮਾਡਲ, ਅਸੀਂ ਨਾ ਆਪ ਚੱਕਰਾਂ 'ਚ ਪਏ, ਨਾ ਹੀ ਅਗਲਿਆਂ ਨੂੰ ਪਾਇਆ।
ਅੱਛਾ ਜੀ।
ਵੀ ਕਿਸੇ ਨੂੰ ਕਹਿ ਤਾ ਵੀ ਆਹ ਲੈ ਜਾਓ, ਕਿਸੇ ਨੂੰ ਕਹਿ ਤਾ ਵੀ ਅਸੀਂ ਇੱਕ ਮਾਡਲ ਲੈ ਜਾਓ, ਇਹ ਬ੍ਰਹਮਾਸਤਰ ਹੀ ਹੈ ਜੀ, ਜਿਹੜੀ ਮਰਜ਼ੀ ਫਸਲ, ਜਿੰਨੀਆਂ ਵੀ ਵੈਜੀਟੇਬਲ।
16 ਕਲਾ ਸੰਪੂਰਨ ਕਰਤਾ ਜੀ।
ਇੱਕ ਹੀ ਕਰਤਾ ਜੀ ਅਸੀਂ ਚੱਕਰ। ਹਾਂ, ਬਾਕੀ ਸਾਡੇ ਕੋਲ ਹੋਰ ਮਾਡਲ ਹੈਗਾ ਇੱਕ।
ਅੱਛਾ ਜੀ।
ਚਲੋ ਉਹ ਵੀ ਸੇਮ ਕੈਟਾਗਰੀ, ਕਿਉਂਕਿ ਵੇਖੋ ਅਸੀਂ ਬਣਾਈ ਹੈ ਚੀਜ਼ ਜ਼ਿਮੀਂਦਾਰ ਦੇ ਵੈਜੀਟੇਬਲ ਦੇ ਮਤਲਬ ਦੀ।
ਹਾਂਜੀ।
ਜਿੰਨੀਆਂ ਵੀ ਫਸਲਾਂ ਲਾਉਣਾ ਚਾਹਵੇ, ਉਹਨੂੰ ਇਹ ਨਾ ਸੋਚਣਾ ਪਵੇ ਵੀ ਕੱਲ੍ਹ ਨੂੰ ਮੇਰਾ ਗਡਾਈ ਦਾ ਮੇਰੇ ਕੋਲ ਕੀ ਸਾਧਨ ਹੈ।
ਹਾਂਜੀ।
ਹੁਣ ਆਹ ਵੀਰ ਜੀ ਹੋਣੀ ਇਹ ਵੀ 2 ਸਾਲ ਤੋਂ ਚਲਾ ਰਹੇ ਨੇ।
ਅੱਛਾ ਜੀ। ਆ ਜਾਓ ਬਾਈ ਜੀ।
4 ਸਾਲ ਹੋ ਗਏ ਆ ਬੰਦੇ, 5 ਸਾਲ ਹੋ ਗਏ, ਉਹ ਵੀ ਆ ਰਹੇ ਨੇ ਵੀਰ ਜੀ ਜਿਹੜੇ ਚਲਾ ਰਹੇ ਨੇ।
ਇਹ ਕਾਹਦੇ ਕੰਮ 'ਚ ਆਪਾਂ ਵਰਤਿਆ ਬਾਈ ਜੀ ਇਹ?
ਆਪਾਂ ਮਿਰਚਾਂ ਦੀ ਖੇਤੀ ਤੇ ਵਰਤਿਆ ਜੀ।
ਅੱਛਾ ਜੀ, ਮਾੜਾ ਜਿਹਾ ਇਹ ਐਕਸਪਲੇਨ ਕਰੋਗੇ ਵੀ ਕਿਹੜੇ ਕਿਹੜੇ ਜ਼ਿਮੀਂਦਾਰਾਂ ਨੂੰ ਇਹਦੀ ਲੋੜ ਆ?
ਇਹ ਤਾਂ ਹਰ ਇੱਕ ਨੂੰ ਲੋੜ ਹੈ ਜੀ, ਥੋੜ੍ਹੀ ਮੋਟੀ ਆਪਾਂ ਸਬਜ਼ੀ ਲਾਉਂਦੇ ਹਾਂ,
ਜਿੱਦਾਂ ਮੈਂ ਉਹੀ ਪੁੱਛਣਾ ਸੀ ਵੀ ਜਿਵੇਂ ਹੁਣ ਆਪਾਂ ਮਾੜੀ ਮੋਟੀ ਸਬਜ਼ੀ ਘਰਾਂ 'ਚ ਲਾਉਂਦੇ ਆ।
ਹਾਂਜੀ, ਗੁਡਾਈ ਬਹੁਤ ਵਧੀਆ ਕਰਦਾ ਜੀ, ਬਹੁਤ ਵਧੀਆ ਰਿਜ਼ਲਟ ਆ।
ਇਹ ਤਾਂ ਬਾਈ ਜੀ ਫਿਰ ਇਹ ਮੈਟਰ ਤਾਂ ਇਹ ਕਰਦਾ ਨਾ ਵੀ ਬਜਟ 'ਚ ਹੈ, ਕੀ ਇਹਦਾ MRP ਹੈਗਾ ਬਾਈ ਜੀ?
ਇਹ ਬਜਟ ਦੇ ਵਿੱਚ ਹੀ ਹੈ ਜੀ, ਇਹਦੇ ਉੱਪਰ ਆਪਾਂ ਨੂੰ ਸਬਸਿਡੀ ਵੀ ਮਿਲਦੀ ਹੈ ਜੀ।
ਸਬਸਿਡੀ ਵੀ ਹੈ?
ਹਾਂਜੀ।
ਹਾਂਜੀ, ਸਬਸਿਡੀ ਆਪਾਂ ਨੂੰ ਮਿਲੀ।
ਇਹ ਕਿੰਨਾ MRP ਕਿੰਨਾ ਬਾਈ ਜੀ ਇਹਦਾ?
ਸਾਡੇ ਕੋਲੇ ਜੀ 80,000 ਦਾ ਮਾਡਲ ਹੈਗਾ।
ਅੱਛਾ ਜੀ।
65,000 ਦਾ ਹੈਗਾ, 70 ਦਾ ਹੈਗਾ ਸਾਡੇ ਕੋਲੇ।
ਫਿਰ ਤਾਂ ਯਾਰ ਗੱਲ ਕੁਛ ਨਹੀਂ।
ਹਾਂਜੀ, ਇਸ ਤੋਂ ਨੀਚੇ ਵੀ ਹੈਗੇ ਨੇ।
ਵਧੀਆ ਚੀਜ਼ ਹੈ, ਮੈਂ ਖੁਦ ਇਹ ਪਾਰਟਸ ਆਪ ਚਲਾ ਕੇ ਦੇਖਿਆ ਜੀ, ਰਿਜ਼ਲਟ ਬਹੁਤ ਹੀ ਵਧੀਆ।
ਕੁੱਲ 65-70 ਹਜ਼ਾਰ ਤੋਂ ਮੰਨ ਕੇ ਚਲੋ ਸਟਾਰਟ ਹੋ ਜਾਂਦਾ ਜੀ। ਜੇ ਆਪਾਂ ਨੇ ਘਰਾਂ 'ਚ, ਚਲੋ ਜਿਹੜੇ ਬੰਦੇ ਮਿਰਚਾਂ ਦੀ ਜਾਂ ਹੋਰ ਕਿੱਦਾਂ ਦੀ ਖੇਤੀ ਕਰਦੇ ਨੇ, ਉਹ ਤਾਂ ਅਲੱਗ ਇਸ਼ੂ ਆ।
ਜੀ ਜੀ।
ਜਿਹੜੇ ਬੰਦਿਆਂ ਨੇ ਘਰਾਂ 'ਚ ਮੰਨ ਕੇ ਚਲੋ ਜਿਹਨੇ ਮੇਰੇ ਵਰਗੇ ਨੇ 2-4 ਵਿਸਵੇ ਲਾਇਆ ਹੋਇਆ।
ਉਹ ਸਾਡੇ ਕੋਲ 37,000 ਦਾ ਵੀ ਹੈਗਾ ਜੀ।
ਅੱਛਾ ਜੀ।
A1।
ਉਹਦੇ ਵੀ ਕਰਾ ਦਿਓ ਬਾਈ ਜੀ ਦਰਸ਼ਨ ਫਿਰ, ਕਿੱਥੇ ਆ?
ਉਹ ਸਾਰੇ ਪਿੱਛੇ ਮਾਡਲ ਪਏ ਨੇ।
ਅੱਛਾ।
ਬਾਕੀ ਆਪਾਂ ਇਹਦੇ ਟੈਕਨੀਕਲ ਗੱਲਾਂ ਜਿਹੜੀਆਂ ਕਰਨ ਵਾਲੀਆਂ ਉਹ ਕਰ ਲਈਏ।
ਟੈਕਨੀਕਲ ਨਿਬੇੜ ਲਓ, ਕੋਈ ਗੱਲ ਨਹੀਂ, ਉਹਨੂੰ ਬਾਅਦ ਚ ਕਰ ਇਹ ਕਿੰਨੇ HP ਆ ਜੀ?
ਬਾਕੀ ਇਹਦਾ ਆਪਾਂ ਵੈਸੇ ਇਹ 7 HP ਹੈ ਜੀ।
7 HP petrol.
ਜਿਵੇਂ ਹੁਣ ਆਪਾਂ 1 ਲੀਟਰ ਜੀ।
ਜੀ ਇਹਦੀ ਘੰਟੇ ਦੀ? 1 ਲੀਟਰ।
ਹੁਣ ਆਪਾਂ ਬਲੇਡਸ ਦੀ ਗੱਲ ਆਪਾਂ ਡਿਟੇਲ ਚ ਕਰ ਲਈ।
ਆ ਜਾਓ।
ਨੌ ਨਹੀਂ, ਆਪਾਂ ਇਸੇ ਤੇ ਕਰਨਾ ਜੀ ਹੁਣ।
ਅੱਛਾ ਜੀ।
ਵੀ 9 ਇੰਚੀ ਹੋ ਗਿਆ, 18 ਹੋ ਗਿਆ, 28 ਹੋ ਗਿਆ, ਉਹਨੂੰ ਘੱਟ ਵੱਧ ਜਿੰਨਾ ਮਰਜ਼ੀ ਕਰ ਲਓ।
18,
18, ਹਾਂ, 18, ਜਿਵੇਂ 18 ਤੋਂ ਲੈ ਕੇ 9 ਇੰਚ ਦੇ ਵਿੱਚ ਲਗਭਗ 99% ਫਸਲਾਂ ਕਲੀਅਰ ਹੋ ਜਾਂਦੀਆਂ ਨੇ।
ਠੀਕ ਆ ਜੀ।
ਠੀਕ ਹੈ ਨਾ ਜੀ?
ਠੀਕ ਆ ਜੀ।
ਤੇ ਹੁਣ ਅੱਗੇ ਰਿਹਾ ਜੀ, ਹੁਣ ਜਿਹੜਾ ਇਹਦੇ ਵਿੱਚ ਕੀ, ਇਹ ਤਾਂ ਆਪਾਂ ਬਲੇਡਸ ਦਾ ਕਰ ਲਿਆ, ਹੁਣ ਲਾਈਨਦਾਰ ਸਬਜ਼ੀ ਲੱਗੀ ਹੈ ਜੀ, ਕੋਈ ਵੈਜੀਟੇਬਲ ਲੱਗੀ ਹੈ।
ਹਾਂਜੀ।
ਹੁਣ ਅੱਗੋਂ ਬਲੇਡ ਘੱਟ ਕਰੀਏ ਨੇ ਆਪਣੇ ਕੀ ਹੈ, ਜਿਹੜੇ ਵੀਲ ਨੇ ਆਪਣੇ ਘੱਟ ਵੱਧ ਹੋਣਗੇ। ਇਹ ਵੀ ਅਸੀਂ ਐਡਜਸਟਮੈਂਟ ਕੀਤੀ ਹੈ ਜੀ।
ਅੱਛਾ ਜੀ।
ਇਹਦੇ ਵਿੱਚ ਵੀ ਤਿੰਨ ਐਡਜਸਟਾਂ ਨੇ ਜੀ।
ਅੱਛਾ ਜੀ। ਬਾਈ, ਇਹ ਕਰਾਓ ਮਾੜੇ ਜਿਹੇ ਦਰਸ਼ਨ ਨੇੜੇ ਕਰਕੇ, ਕਿਵੇਂ ਐਡਜਸਟ ਹੁੰਦਾ।
ਹਾਂਜੀ।
ਦਿਖਾਓ ਮਾੜਾ ਜਿਹਾ।
ਹੁਣ ਇਸ ਟਾਈਮ ਹੈਗਾ ਜੀ ਇਹ 18 ਇੰਚ।
18 ਤੇ ਹੈ ਜੀ।
ਠੀਕ ਹੈ ਜੀ। ਇਹਨੂੰ ਜੇ ਆਪਾਂ ਬਿਲਕੁਲ ਜ਼ੀਰੋ ਤੇ ਲੈ ਆਵਾਂਗੇ, ਇਹ ਹੋ ਜਾਊਗਾ 12 ਇੰਚ ਤੇ ਟਾਇਰ।
ਹਾਂਜੀ।
ਵੀਲ।
ਹਾਂਜੀ।
ਇਹ ਤਾਂ ਹੋ ਗਿਆ ਟਾਇਰ ਬਾਹਰੋਂ ਅੰਦਰ ਨੂੰ, ਆਪਾਂ ਹੋਰ ਵੀ ਬਾਹਰ ਕੱਢ ਸਕਦੇ ਜ਼ਰੂਰਤ ਅਨੁਸਾਰ।
ਹਾਂਜੀ।
ਜਿਵੇਂ ਜ਼ਰੂਰਤ, ਆਪਾਂ ਟਾਇਰਾਂ ਨੂੰ ਅੱਗੇ ਪਿੱਛੇ ਵੀ ਕਰ ਸਕਦੇ ਹਾਂ।
ਅੱਛਾ ਜੀ, ਦੋਨੇ ਪਾਸੇ ਨੂੰ।
ਹਾਂ ਹਾਂ, ਇਹ ਹੋ ਗਿਆ ਜੀ।
ਅੱਗੇ ਕਰ ਲਓ ਭਾਵੇਂ ਖੋਲ ਲਓ ਇਹਨਾਂ ਨੂੰ।
ਖੋਲ ਲਓ, ਇਹ ਹੋ ਗਿਆ ਜੀ। ਜਿਹੜਾ ਹੁਣ ਮੇਨ ਇਹਦੇ ਵਿੱਚ ਆਪਣਾ ਕੀ ਆਪਸ਼ਨ ਹੈ ਜੀ, ਇਹਦੇ ਜਿਹੜੀ ਆ ਮੇਨ ਹੈ।
ਹਾਂਜੀ।
ਹੁਣ ਜਿਹੜੀਆਂ ਹੁਣ ਇਹ ਵੀਰ ਜੀ ਹੁਣੀ ਜਿਵੇਂ ਮਿਰਚ ਦਾ ਕੰਮ ਕਰਦੇ, ਹੋਰ ਮੇਰੇ ਵੀਰ ਬਹੁਤ ਮਿਰਚ ਦਾ ਕੰਮ ਕਰਦੇ ਨੇ।
ਹਾਂਜੀ।
ਉਹਨਾਂ ਨੂੰ ਜਿਹੜੀ ਮੇਨ ਜਿਹੜੀ ਵੱਟ ਕੱਟਣ 'ਚ ਦਿੱਕਤ ਆਉਂਦੀ ਸੀ।
ਹਾਂਜੀ।
ਮੈਂ ਵੀ ਆਪਣੇ ਵਾਲੀ ਤੇ ਮੈਂ ਕਰਦਾ। ਮੇਰੇ ਵਾਲੀ ਵੀਡਰ ਦੇ ਚਲਾਉਣ ਦੇ ਸਮੇਂ ਜਦੋਂ ਵੱਟ ਕੱਟਦੇ ਸੀ, ਜਦੋਂ ਸਿੱਧਾ ਚਲਾ ਰਹੇ ਉੱਥੇ ਕੋਈ ਦਿੱਕਤ ਨਹੀਂ ਸੀ।
ਹਾਂਜੀ।
0 ਪੁਆਇੰਟ ਵਾਈਬ੍ਰੇਸ਼ਨ, ਕੋਈ ਜ਼ਿਆਦਾ ਜ਼ੋਰ ਦੀ ਲੋੜ ਨਹੀਂ, ਵਧੀਆ ਚੱਲ ਰਿਹਾ ਸੀ।
ਹਾਂਜੀ।
ਜਦੋਂ ਵੱਟ ਕੱਟਦੇ ਸੀ, ਉਦੋਂ ਇਹਨੂੰ ਇੱਕ ਥਾਂ ਰੋਕ ਕੇ ਰੱਖਣਾ ਪੈਂਦਾ, ਧੱਕ ਕੇ ਰੱਖਣਾ ਪੈਂਦਾ ਸੀਗਾ।
ਧੱਕ ਕੇ ਰੱਖਣਾ ਜ਼ੋਰ ਨਾਲ।
ਕਿਉਂਕਿ ਵੱਟ ਤੇ ਚੜ੍ਹੇ ਵੀ ਵੱਟ ਦੇ ਉੱਪਰ ਚੜ੍ਹੇ ਨਹੀਂ, ਥੱਲੇ ਉਤਰ ਜਾਂਦਾ ਸੀਗਾ।
ਹਾਂਜੀ।
ਹੁਣ ਉਹਦਾ ਅਸੀਂ ਹੁਣ ਆਹ ਆਪਸ਼ਨ ਕੀਤੀ ਹੈ ਜੀ, ਇਹਨੂੰ ਐਂ ਟੇਢਾ ਕਰੋ। ਇੱਥੇ ਲੌਕ ਹੋ ਗਿਆ ਜੀ। ਲੌਕ ਹੋ ਜਾਊਗਾ।
ਅੱਛਾ, ਇਹਦੇ ਚ ਪਲੇ ਹੋ ਗਈ ਹੁਣ।
ਹਾਂਜੀ, ਇਹਨੂੰ ਹਿੱਸਾ ਲਾਤਾ ਜੀ ਮਗਰ ਹੁਣ ਅਸੀਂ। ਇਹ ਮਤਲਬ ਇੱਧਰ ਕਰ ਲਓ ਜੀ, ਇੱਧਰ ਆਉਣਾ, ਇੱਧਰ ਕਰ
ਸੈਂਟਰ ਪਿੰਨ ਲਾਤੀ, ਜਿਵੇਂ ਟਰੈਕਟਰ ਦੇ ਸੈਂਟਰ ਪਿੰਨ ਹੁੰਦੀ ਹੈ ਇੱਕ ਤਰ੍ਹਾਂ।
ਮੰਨ ਲਓ ਆਪਾਂ ਕਹਿੰਦੇ ਟਰੈਕਟਰ ਦੀ ਕਾਪੀ ਕੀਤੀ ਹੈ ਜੀ ਆਪਾਂ।
ਕੰਬਾਈਨ ਦਾ ਹਿੱਸਾ ਵੀ ਘੁੰਮਦਾ।
ਮੰਨ ਲਓ ਵੀ ਕੰਬਾਈਨ, ਵੈਸੇ ਕੰਬਾਈਨ ਦੀ ਕੀਤੀ ਹੈ।
ਹਾਂਜੀ।
ਹੋ ਗਿਆ ਜੀ। ਹੁਣ ਇਹਨੂੰ ਜਦੋਂ ਆਪਾਂ ਇਸ ਡਾਇਰੈਕਸ਼ਨ ਤੇ ਚਲਾਵਾਂਗੇ ਇਹਨੂੰ, ਹੁਣ ਇਹ ਵੱਟ ਦੇ ਉੱਪਰ ਭੱਜ ਭੱਜ ਚੜ੍ਹੇਗਾ, ਥੱਲੇ ਨਹੀਂ ਉਤਰੂਗਾ, ਹੁਣ ਵੱਟ ਨੂੰ ਕਟਾਈ ਕਰੇਗਾ।
ਹਾਂਜੀ। Very good. ਇਹ ਮਤਲਬ ਆਪਸ਼ਨ ਸਿਰਫ ਤੁਹਾਡੇ ਵਾਲੇ ਚ ਆਉਂਦਾ?
ਇਹ ਪੂਰੇ ਵਰਲਡ ਦੇ ਵਿੱਚ ਸਾਡੇ ਇਕੱਲੇ ਇਕੱਲਿਆਂ ਕੋਲੇ ਆਉਂਦਾ ਜੀ। ਇਹ ਜਸਟ ਅਸੀਂ ਹੁਣ 2000 ਜਿਹੜਾ 25 ਦਾ ਮਾਡਲ ਸਾਡਾ ਇਹ ਆ ਜੀ ਹੁਣ।
ਠੀਕ ਹੈ ਜੀ।
ਇਹ ਜਿਹੜਾ ਸਪੈਸ਼ਲ ਮਿਰਚਾਂ ਵਾਲਿਆਂ ਨੂੰ ਜ਼ਰੂਰਤ ਹੁੰਦੀ ਆ, ਜਿਹਨਾਂ ਨੂੰ ਵੱਟ ਕੱਟਣ ਦੀ ਜ਼ਰੂਰਤ ਪੈਂਦੀ ਜਾਂ ਟਮਾਟਰ ਵਾਲਿਆਂ ਨੂੰ, ਦੋਵਾਂ ਬੰਦਿਆਂ ਨੂੰ ਮੇਨ ਜ਼ਰੂਰਤ ਹੁੰਦੀ ਆ ਵੱਟ ਕੱਟਣ ਦੀ, ਬਾਕੀ ਦੂਜੇ ਫਸਲਾਂ ਨੂੰ ਨਹੀਂ ਜ਼ਰੂਰਤ।
ਹਾਂਜੀ। ਆ ਜਾਓ ਬਾਈ ਜੀ, ਆ ਜਾ ਛੋਟੇ ਭਾਈ ਕੇਰਾਂ ਅੰਦਰ ਨੂੰ। ਆਹ ਟਰੈਕਟਰ ਦਾ ਤਾਂ ਬਾਅਦ ਚ ਕਰਦੇ ਆ, ਇਹਦਾ ਦੱਸੋ, ਆਹ ਜਿਹੜੇ ਦੂਜੇ ਸੰਦ ਨੇ ਆਪਣੇ ਸਾਰੇ, ਇਹਨਾਂ ਦਾ ਕੀ ਸੀਨ ਆ ਜੀ? ਆਹ ਚੀਜ਼
ਇਹ ਜੀ ਮੰਨ ਲਓ ਸਾਡੇ ਕੋਲ ਜਿਹੜੇ ਵੀ ਨਾ ਮੰਨ ਲਓ ਵੇਰੀਐਂਟਾਂ ਦੇ ਵਿੱਚ ਬਹੁਤ ਮਾਡਲ ਨੇ।
ਠੀਕ ਹੈ।
ਐਵੇਂ ਦਾ ਮਾਡਲ ਕੋਈ ਹੈ ਨਹੀਂ ਜਿਹੜਾ ਸਾਡੇ ਕੋਲ ਨਾ ਹੋਵੇ।
ਇਹ ਸਾਰਾ ਮੇਡ ਇਨ ਇੰਡੀਆ?
ਨਹੀਂ ਜੀ, ਇਹ ਨਹੀਂ, ਇਹ ਵਿੱਚੋਂ ਕੁਝ ਤਾਈਵਾਨ ਦਾ ਹੈ, ਕੋਈ ਚਾਈਨੀਜ਼ ਆ।
ਤੁਸੀਂ ਮਤਲਬ ਕਿ ਡੀਲਰ ਵੀ ਹੋ, ਮੈਨੂਫੈਕਚਰਰ ਵੀ ਹੋ?
ਹਾਂਜੀ।
ਮੈਨੂਫੈਕਚਰਰ ਕਮ ਡੀਲਰ।
ਡੀਲਰ।
ਹਾਂਜੀ।
ਕਿਉਂਕਿ ਉਹਦੇ ਵਿੱਚ ਕੀ ਹੁੰਦਾ ਵੀ ਜੇ ਸਾਡਾ ਜ਼ਿਆਦਾ ਮਾਡਲ 99% ਉਹ ਹੀ ਜਾਣਾ ਹੁੰਦਾ ਹੈ।
ਹਾਂਜੀ।
ਕੋਈ ਕਿਸੇ ਦੀ ਜ਼ਰੂਰਤ ਦੇ ਅਨੁਸਾਰ ਜਿਵੇਂ ਸਾਨੂੰ ਵੀ ਭਾਈ ਸਾਹਿਬ ਉਹ ਨਹੀਂ, ਸਾਨੂੰ ਆਹ ਮਾਡਲ ਚਾਹੀਦਾ।
ਹਾਂਜੀ।
ਹੁਣ ਜਿਵੇਂ ਹੁਣ ਸਾਡੇ ਕੋਲ ਇਹ ਸਾਰੇ ਇਹ ਮਤਲਬ ਵੀ ਘੱਟ ਰੇਟ ਵਾਲੇ ਪਏ ਨੇ।
ਹਾਂਜੀ।
ਇਹ ਸਾਡੇ ਵੈਸੇ ਜਿਹੜਾ ਇਹ ਮੇਨ ਅਸੀਂ ਦੇ ਰਹੇ ਹਾਂ ਘੋੜਿਆਂ ਵਾਲਿਆਂ ਨੂੰ, ਘੋੜਿਆਂ ਜਿਹੜੇ ਤਬੇਲੇ ਗੋਡਦੇ ਆ, ਉਹਨਾਂ ਨੂੰ ਬਹੁਤ ਲੋੜ।
ਬਰਮਾ, ਇਹ ਕਾਹਦੇ ਕੰਮ ਆਉਂਦਾ?
ਇਹ ਮਤਲਬ ਹੌਲ ਕਰਨ ਦੇ ਮਤਲਬ ਕੰਮ ਆਉਂਦਾ, ਜੇ ਕਿਸੇ ਨੇ ਖੰਭੇ ਗੋਡਣੇ ਜਾਂ ਵਾਂਸ ਗੱਡਣੇ ਆ, ਮੇਨ ਉਹਨਾਂ ਦੇ ਕੰਮ ਇਹ ਚੀਜ਼ ਆਉਂਦੀ।
ਠੀਕ ਹੈ ਜੀ।
ਇਹਨੂੰ ਮਤਲਬ ਵੀ 2 ਫੁੱਟ ਤੋਂ ਲੈ ਕੇ 4, 2.5 ਇੰਚ ਤੱਕ ਬਿੱਟ ਲੱਗ ਜਾਂਦੀ ਹੈ ਥੱਲੇ ਥੱਲੇ।
ਠੀਕ ਹੈ ਜੀ।
ਫਿਰ ਸਾਡੇ ਕੋਲ ਇੱਕ ਆਹ ਘਾਹ ਵਾਲੀ ਮਸ਼ੀਨਾਂ ਵਾਲੀ ਸਪੈਸ਼ਲ।
ਠੀਕ ਹੈ ਜੀ।
ਇਹ ਉੱਪਰ ਬੈਠ ਕੇ ਜੇ ਕੋਈ 5 ਏਕੜ, 10 ਏਕੜ, 2 ਏਕੜ ਕਰਨਾ, ਉਹਨਾਂ ਵਾਸਤੇ ਮਾਡਲ ਨੇ।
ਘਾਹ ਕੱਟਣ ਵਾਲਾ।
ਤਾਂ ਉੱਪਰ ਬੈਠ ਕੇ ਸੀਟ ਲੱਗੀ ਹੈ, ਬੜੇ ਆਰਾਮ ਨਾਲ ਮਤਲਬ ਉੱਤੇ ਬੰਦਾ ਚਲਾ ਰਿਹਾ ਇਹਨੂੰ।
ਠੀਕ ਹੈ ਜੀ।
ਮਤਲਬ ਇਹਦੇ ਚ ਇਹ ਨਹੀਂ ਵੀ ਕੋਈ ਮਗਰ ਪੈਦਲ ਚੱਲਣਾ ਪਊਗਾ।
ਠੀਕ ਹੈ ਜੀ।
ਤੇ ਫਿਰ ਇਹਦੇ ਵਿੱਚ ਸਾਡੇ ਕੋਲ ਕਈ ਮਾਡਲ ਨੇ।
ਇਹਦੀਆਂ ਜੇ ਤੁਸੀਂ MRP ਦੱਸਣਾ ਚਾਹੁੰਦੇ ਹੋ, ਉਹ ਵੀ ਦੱਸ ਦਿਓ ਬਾਈ ਜੀ।
ਕੋਈ MRP ਫਿਰ ਅਲੱਗ-ਅਲੱਗ ਕੇ ਮਤਲਬ ਉਹਦੇ ਵਿੱਚ ਸਾਡੇ ਕੋਲ ਰੇਟ ਲੱਗੇ ਹੋਏ ਨੇ, ਸਾਨੂੰ ਬਾਹਲੀ ਉਹ ਦਿੱਕਤ ਨਹੀਂ।
ਠੀਕ ਹੈ ਜੀ। ਏਰੀਆ ਵਾਈਜ਼ ਇਹ ਵੀ ਲਾਨ ਕਟਰ ਆ ਗਿਆ ਜੀ।
ਹਾਂਜੀ, ਟੋਟਲ ਮਾਡਲ ਆ ਗਏ ਜੀ।
ਇਹ ਵੀ ਲਾਨ ਇਹ ਸਾਰੇ ਲਾਨ ਕਟਰ ਆ ਗਏ ਜੀ।
ਹੁਣ ਇੱਧਰ ਸਾਰੇ ਸਾਡੇ ਕੋਲ ਹਾਂਜੀ, ਇਹ ਸਾਡੇ ਕੋਲ ਵੀਡਰ ਆ ਗਏ ਟੋਟਲ।
ਮਕੈਨੀਕਲ ਆ ਗਏ ਜੀ। ਇਹ ਵੀਡਰ ਸੇਮ ਵੀਡਰ ਆ ਜਿਹੜਾ ਆਪਾਂ ਪਹਿਲਾਂ ਦਿਖਾਇਆ ਬਾਈ ਜੀ?
ਨਹੀਂ, ਇਹ ਅਲੱਗ ਚੀਜ਼ ਹੈ।
ਇਹ ਵੱਖਰਾ ਹੈ? ਇਹ ਅਲੱਗ।
ਇਹ ਅਲੱਗ ਚੀਜ਼ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ। ਫਿਰ ਹੁਣ ਸਾਡੇ ਕੋਲ ਇੱਧਰ ਵੀਡਰ ਦੇ ਮਾਡਲ।
ਇਹ ਵੱਡੇ ਵੀਡਰ ਆ ਗਏ ਹੈ?
ਇਹ ਵੱਡੇ ਆ ਗਏ ਜੀ।
ਹਾਂਜੀ।
ਇਹ ਮਤਲਬ ਦੋ ਕੰਮ ਕਰਦੇ ਜੀ, ਗਡਾਈ ਤੇ ਪਲੱਸ ਨਾਲ ਮਿੱਟੀ ਵੀ ਬਾਹਰ ਚੜਾਉਂਦੇ ਆ, ਦੋਨੋਂ ਮਾਡਲ ਆ।
ਠੀਕ ਹੈ ਜੀ।
ਹਾਂਜੀ, ਇਹ ਸਾਡੇ ਕੋਲ front rotary plus gear model ਆ ਜੀ ਇਹ।
ਅੱਛਾ ਜੀ।
ਮਤਲਬ front rotary plus gear model ਆ। ਬਾਕੀ ਆ ਸਾਡੇ ਕੋਲ ਪਿੱਛੇ ਜੋ ਨਾਰਮਲ ਰੇਂਜ ਸੈਂਟਰ ਰੋਟਰੀ ਪਏ ਨੇ।
ਠੀਕ ਹੈ।
ਆਹ ਬੈਕ ਰੋਟਰੀ ਹੈ ਜੀ, ਇਹ ਮਾਡਲ।
ਠੀਕ ਹੈ ਜੀ।
ਇਹ ਮਤਲਬ ਸਾਰਾ ਵਹਾਈ ਤੇ ਗੁਡਾਈ ਦਾ
ਵੱਖੋ ਵੱਖਰੀ ਲੋੜ ਦੇ ਹਿਸਾਬ ਨਾਲ ਵਰਤੇ ਜਾਂਦੇ ਆ।
ਵਰਤੇ ਜਾਂਦੇ ਆ ਜੀ। ਇਹ ਮਤਲਬ ਮੇਨ ਜਿਵੇਂ ਸਪੈਸ਼ਲ ਜਿਹੜਾ ਆ ਗਿਆ, ਇਹ ਝੋਨੇ ਦੀ ਤੇ ਕਣਕ ਦੀ ਗੁਡਾਈ ਵਾਲਾ ਆ ਗਿਆ ਜੀ ਮਾਡਲ।
ਕਣਕ ਦੀ ਗੁਡਾਈ ਵਾਲੇ ਦਾ ਪਾਇਓ ਚਾਨਣਾ ਮਾੜਾ ਜਿਹਾ, ਕਿਹੜਾ ਜੀ?
ਇਹ ਜੀ ਸਾਡੇ ਕੋਲ ਜਿਵੇਂ ਸਾਡੇ ਕੋਲ ਰੇਂਜ ਹੈ ਜੀ, 2.5 ਇੰਚ ਤੋਂ ਅਸੀਂ ਸ਼ੁਰੂ ਕਰਦੇ ਹਾਂ ਗੁਡਾਈ ਦਾ ਕੰਮ, 2.5 ਇੰਚ ਤੋਂ। ਅਸੀਂ ਫੁੱਟਾਂ 'ਚ ਨਹੀਂ ਗੱਲਾਂ ਕਰਦੇ, ਕਿਉਂਕਿ ਵੈਜੀਟੇਬਲ ਹੋਇਆ, ਕਣਕ ਝੋਨਾ ਆ ਗਿਆ, ਉਹਨਾਂ 'ਚ ਇੰਚੀਆਂ ਦੇ ਹਿਸਾਬ ਨਾਲ ਕੰਮ ਚੱਲਦਾ ਜੀ।
ਹਾਂਜੀ।
ਇਹ ਮੇਨ ਅਸੀਂ ਹੌਲੀ ਚੀਜ਼ ਬਣਾਈ ਆ।
ਹਾਂਜੀ।
2.5 ਇੰਚ ਕਰ ਲਓ, 3.5 ਕਰ ਲਓ, 4.5 ਇੰਚ ਕਰ ਲਓ।
ਹਾਂਜੀ।
ਫਿਰ 5.5 ਇੰਚ ਕਰ ਲਓ।
ਹਾਂਜੀ।
6 ਕਰ ਲਓ ਇਹਨੂੰ। 7.5 ਇੰਚ ਵਾਲੇ, ਫਿਰ 9 ਇੰਚ, ਮਤਲਬ ਇੰਚੀਆਂ ਦੇ ਹਿਸਾਬ ਨਾਲ ਸਾਡੇ ਕੋਲ ਹਰੇਕ ਰੇਂਜ ਹੈਗੀ ਆ।
ਠੀਕ ਹੈ ਜੀ।
2.5 ਇੰਚ ਤੋਂ ਲੈ ਕੇ ਉੱਪਰ ਸਾਡੇ ਕੋਲ ਟਰੈਕਟਰ ਤੱਕ ਪਹੁੰਚ ਗਿਆ, 4 ਫੁੱਟ ਤੱਕ।
ਠੀਕ ਹੈ ਜੀ।
ਮਤਲਬ ਜੇ ਸਾਨੂੰ ਤੁਸੀਂ ਕਹੋ ਵੀ ਇੱਕ ਇੱਕ ਇੰਚੀ ਇੰਚੀ ਸਾਨੂੰ ਚਾਹੀਦਾ ਚੌੜਾਈ 'ਚ, ਉਹ ਵੀ ਅਸੀਂ ਦੇਵਾਂਗੇ।
ਸਟੈਪ ਬਾਏ ਸਟੈਪ ਹੋਈ ਜਾਊਗਾ।
ਸਟੈਪ ਜਿਵੇਂ ਦਾ ਕਿਸੇ ਦਾ ਕੰਮ ਉਵੇਂ ਦਾ ਸਾਡੇ ਕੋਲ ਮਾਡਲ।
ਠੀਕ ਹੈ ਜੀ।
ਇਹ ਹੋ ਗਿਆ ਜੀ ਮੇਨ। ਆਹ ਸਾਡੇ ਕੋਲੇ ਬੀਆਂ ਵਾਲੀਆਂ ਟੋਟਲ ਰੇਂਜ ਹੋ ਗਈ।
ਡਰਿੱਲਾਂ, ਡਰਿੱਲ।
ਡਰਿੱਲਾਂ ਹੋ ਗਈਆਂ, ਮਤਲਬ ਵੀ ਆਹ ਮਤਲਬ ਵੀ ਡਬਲ ਪੋਰੀ ਹੋ ਗਈ, ਆਹ ਡਬਲ ਹੋ ਗਈ।
ਇਹ ਕੀ ਬੀਜਣ ਵਾਸਤੇ ਆ?
ਇੱਥੇ ਆ ਰਹੇ ਜੀ। ਆਹ ਵੇਖੋ ਜੀ, ਆਹ ਹੁਣ ਆਹ ਜਿੰਨੀਆਂ ਡਿਕਸਾਂ ਨੇ ਜੀ, ਇਹ ਵੇਖੋ।
ਹਾਂਜੀ।
ਇਹ ਇੰਨੇ ਬੀਜ ਕੇਰੂਗੀ ਜੀ ਇਹ। ਆਹ ਇੱਕ ਡਿਕਸ ਇੱਕ ਬੀਜ ਨੂੰ ਲੱਗਣੀ ਹੈ ਜੀ।
ਠੀਕ ਹੈ ਜੀ।
ਆਹ ਗਿਣ ਲਓ ਕਿੰਨੇ ਆ, ਮਤਲਬ ਵੀ ਟੋਟਲ।
ਇੰਨੇ ਤਰ੍ਹਾਂ ਦੀ ਡਿਸਕ ਆ ਜੀ ਮਤਲਬ।
ਇੰਨੇ ਤਰ੍ਹਾਂ ਡਿਕਸ ਤੱਕ।
ਕੁਝ ਵੀ ਬੀਜ ਲਓ ਮਤਲਬ।
ਕੁਝ ਵੀ ਬੀਜ ਲਓ ਇਹਦੇ ਨਾਲ ਤੁਸੀਂ।
ਠੀਕ ਹੈ ਜੀ।
ਇਹ ਸਾਰੇ ਸਾਡੇ ਕੋਲ।
ਆਹ ਸਮਾਨ ਕੀ ਹੈ ਜੀ, ਆਹ ਇੱਧਰ ਵਾਲਾ?
ਇਹ ਸਾਡੇ ਮਤਲਬ ਵੀ ਉਹਦਾ ਵੀਡਰ ਅਟੈਚਮੈਂਟ ਹੀ ਨੇ ਜੀ।
ਅਟੈਚਮੈਂਟਸ ਨੇ, ਅੱਛਾ।
ਹਾਂਜੀ, ਇਹ ਸਪੈਸ਼ਲ ਜਿਵੇਂ ਉਹ ਸਾਡਾ ਪਲਾਉ ਆ, ਅਸੀਂ ਜ਼ਿਆਦਾ ਉਹ ਨਹੀਂ ਕਰਦੇ ਜੀ, ਆਹ ਲੈ ਜਾਓ, ਆਹ ਲੈ ਜਾਓ, ਜੋ ਖੇਤ ਜਾ ਕੇ ਨਹੀਂ ਚੀਜ਼ ਚੱਲਣੀ, ਅਸੀਂ ਉਹਨੂੰ ਮਨਾ ਕਰਦੇ ਹਾਂ ਜੀ, ਨਹੀਂ ਚੱਲਣੀ।
ਠੀਕ ਹੈ ਜੀ। ਆਹ ਤੇ ਆਪਣਾ ਕੋਈ ਤੁਹਾਡਾ ਕੰਟੈਕਟ ਨੰਬਰ ਜਾਂ ਈਮੇਲ, ਉਹ ਸਾਰਾ ਐਡ ਕਰ ਦਾਂਗੇ ਬਾਅਦ ਚ।
ਹਾਂਜੀ, ਉਹ ਆਪਾਂ ਐਡ ਕਰ ਦਾਂਗੇ ਸਾਰਾ ਕੁਝ।
ਠੀਕ ਹੈ ਜੀ।
ਹਾਂਜੀ।
ਠੀਕ ਆ ਬਾਈ ਜੀ, ਬਹੁਤ ਚੰਗਾ ਲੱਗਿਆ, ਤੁਹਾਡੇ ਟਰੈਕਟਰ ਦੇ ਕਰਾਉਂਦੇ ਆ ਬਾਅਦ ਚ ਦਰਸ਼ਨ। Thank you.
ਭਾਈ ਸਾਹਿਬ, ਸਾਡੇ ਕੋਲ ਵਾਟਰ ਪੰਪ।
ਹਾਂਜੀ, ਇਹ ਵਾਟਰ ਪੰਪ ਕਿਵੇਂ, ਜਿਵੇਂ ਆਪਾਂ ਪਾਣੀ ਥਰੋ ਕਰਨਾ ਹੈ ਕਿਸੇ?
ਹਾਂਜੀ, ਥਰੋ ਮੰਨ ਲਓ ਵੀ ਕਈ ਵਾਰ ਪੋਰਟੇਬਲ ਵੀ ਕੰਮ ਕਰਨਾ ਪੈਂਦਾ, ਕੋਈ ਸਬਜ਼ੀ 'ਚ ਪਾਣੀ ਰੁਕ ਗਿਆ,
ਜਿੱਦਾਂ ਪਾਣੀ ਫਲੱਡ ਆ ਗਿਆ, ਮੀਂਹ ਦਾ ਪਾਣੀ ਆ ਗਿਆ, ਉਹ ਵੀ ਨਿਕਲ ਜਾਂਦਾ।
ਹਾਂਜੀ, ਉਹ ਕੋਈ ਫਸਲਾਂ ਵਿੱਚ ਕੋਈ ਹੁਣ ਜੇ ਕਿਸੇ ਨੇ ਪਨੀਰੀ ਬੀਜੀ ਆ, ਕਨਾਲ, 2 ਕਨਾਲ, ਅੱਧਾ ਕਿੱਲਾ, ਉਹਦੇ 'ਚ ਪਾਣੀ ਕੱਢਣਾ।
ਹਾਂਜੀ।
ਹੁਣ ਪਾਣੀ ਕਿਵੇਂ ਨਿਕਲੂਗਾ, ਉਹਦੇ ਵਾਸਤੇ ਕੋਈ ਸਾਧਨ ਵੀ, ਕਈ ਵਾਰ ਲਾਈਟ ਨਹੀਂ ਹੁੰਦੀ ਮੌਕੇ ਤੇ ਕੁਝ ਵੀ।
ਹਾਂਜੀ।
ਫਿਰ ਇਹ ਆਪਣੇ ਇੰਜਨ ਨਾਲ ਦਾ ਤੁਸੀਂ ਕੰਮ ਚਲਾ ਸਕਦੇ।
ਮਤਲਬ ਪੰਪ ਕਰਕੇ ਚੱਕ ਦਿੰਦਾ।
ਚੱਕ ਲਓ, ਆਹ ਸਾਡੇ ਕੋਲ, ਹਾਂਜੀ, ਇਹ ਔਗਰ ਆ ਸਾਡੇ ਕੋਲੇ, ਸਾਡੇ ਕੋਲ ਹੈਂਡ ਟੂਲ ਨੇ ਟੋਟਲ।
ਆਹ ਛੋਟੇ ਮਾਲੀਆਂ ਵਾਲਾ ਮਹਿਕਮਾ ਹੁੰਦਾ।
ਹਾਂ, ਜਿਹੜਾ ਹਾਂ ਜੇ ਕੋਈ ਘਰੇ ਗਾਰਡਨ ਕੰਮ ਕਰਨਾ, ਇਹ ਅਰਥ ਔਗਰ ਨੇ। ਇਹ ਮੋਟਰ ਆ, ਮੰਨ ਲਓ ਉਹ ਇੰਜਨ ਤੇ ਚੱਲੂਗੀ, ਇਹ ਲਾਈਟ ਤੇ।
ਹਾਂਜੀ।
ਜਿੰਨਾ ਚਿਰ ਉਹਦੇ 'ਚ ਪਾਣੀ ਰਹੂਗਾ, ਮੰਨ ਲਓ ਵੀ ਉਹਦੇ 'ਚ ਟੋਬੇ ਜਾਂ ਟੋਏ 'ਚ, ਓਨਾ ਚਿਰ ਚੱਲਦੀ ਰਹੂਗੀ, ਉਸ ਤੋਂ ਬਾਅਦ ਜਦੋਂ ਪਾਣੀ ਖਤਮ, ਬੰਦ ਹੋ।
ਹਾਂਜੀ। Auto cut.
Auto cut.
Auto cut submersible.
ਹਾਂਜੀ।
ਅੱਛਾ ਜੀ, ਇਹ ਵੀ ਤੁਸੀਂ ਬਣਾਉਂਦੇ ਹੋ?
ਨਹੀਂ, ਇਹ ਆਪਾਂ ਇਹ ਰਾਜਕੋਟ ਤੋਂ ਮੰਗਵਾਈ।
ਅੱਛਾ ਜੀ।
ਹਾਂਜੀ, ਇਹ ਵੀ ਅਰਥੋ ਆਹ ਆਪਣਾ ਚੈਨਸਾ ਹੋ ਗਿਆ ਆਪਣੇ ਕੋਲੇ।
ਬਾਈ, ਇੱਕ ਗੱਲ ਮੈਨੂੰ ਬਾਈ ਦੀ ਵਧੀਆ ਲੱਗੀ, ਜਿਹੜਾ ਆਪਣੇ ਕੁਝ ਬਾਈ ਬਣਾਉਂਦਾ ਉਹ ਕਹਿੰਦਾ ਵੀ ਹਾਂ ਭਾਈ ਬਣਾਉਂਦੇ ਆ, ਨਹੀਂ ਕਹਿੰਦਾ ਨਹੀਂ ਭਾਈ ਅਸੀਂ ਮੰਗਾਉਂਦੇ ਆ, ਸਿੱਧੀ ਸਾਫ਼।
ਹਾਂ, ਮਤਲਬ ਉਹਦੇ ਵਿੱਚੋਂ ਸਟਿੱਕਰ ਸਿਸਟਮ ਨਹੀਂ ਰੱਖਿਆ ਜੀ ਅਸੀਂ।
ਉਹੀ ਆਪਾਂ ਕਹੀ ਜਾਈਏ ਵੀ ਜੀ ਅਸੀਂ ਬਣਾਉਂਦੇ
ਨਾ ਨਾ, ਇਹਨਾਂ ਨੇ ਜੋ ਕੁਝ ਬਣਾ ਰਹੇ ਬਸ ਓਨਾ ਹੀ ਕਲੀਅਰ ਕੱਟ ਕਰਦੇ ਹਾਂ ਜੀ ਕੰਮ।
ਹਾਂਜੀ।
ਮਤਲਬ ਹੁਣ ਆਹ ਸਾਡੇ ਕੋਲੇ ਸਪੈਸ਼ਲ ਸਾਡੇ ਕੋਲ ਆ ਗਏ ਜੀ।
ਆਹ ਬਾਈ ਜੀ ਮਾੜਾ ਜਿਹਾ ਸੱਚ ਯਾਰ ਇਹਦੇ ਕਰਾਓ ਦਰਸ਼ਨ ਯਾਰ, ਆਹ ਸੰਦ।
ਆ ਲਓ।
ਅੱਛਾ ਜੀ।
ਹਾਂਜੀ, ਇਹ ਆਪਣਾ ਨਹੀਂ ਜੀ ਨਹੀਂ, ਇਹ ਵੀ ਮੰਗਾਉਂਦੇ
ਤੁਸੀਂ ਵੀ ਮੰਨ ਲਓ ਬਣਾਉਂਦੇ ਹੋ ਜੀ? ਇਹ ਵੀ ਮੰਗਾਉਂਦੇ ਆ। ਆਹ ਬਾਈ ਜੀ, ਉਹ ਜਿਹੜੀ ਬਾਹਲੀ ਮਸ਼ਹੂਰੀ ਜੀ ਨਹੀਂ ਚੱਲਦੀ ਉਹ ਜਿਹੜਾ ਤੇਲ ਜਾ ਪਾਉਂਦੇ ਆ ਘਰੋਂ ਡਰਮ ਚੋਂ ਕਾਰ ਚ ਪਾਉਣ ਲੱਗ ਜਾਂਦੇ ਆ, ਟਰੈਕਟਰ ਚ ਪਾਉਣ ਲੱਗ ਜਾਂਦੇ ਆ।
ਚੱਲਦੀ ਪਈ ਹੈ। ਇਹ ਸਾਡੇ ਕੋਲ ਦੋ ਮਾਡਲ ਹੈਗੇ ਜੀ ਮੇਨ।
ਆਹ ਇਹਦਾ ਮੀਟਰ ਜਿਹਾ ਹੈ?
ਹਾਂਜੀ।
ਆਹ ਇਹਦਾ ਬਾਈ ਮੀਟਰ ਜਿਹਾ। ਇਹਦੀ ਭਾਈ ਬਣ ਕੇ ਕੀਮਤ ਦੱਸ ਦੋ ਇਹਦਾ ਫਿਰ ਬੰਦੇ ਸਾਰਾ ਜੁਗਾੜ ਕਿੰਨੇ ਦਾ ਜੀ?
ਇਹਦਾ ਜੀ ਮਤਲਬ ਵੀ ਇਹ ਮੰਨ ਲਓ ਵੀ 13,000 ਰੁਪਏ ਦਾ ਜੀ। 12 ਵਾਲਾ ਵੀ ਹੈਗਾ ਇਹਦੇ ਚ ਆਪਣੇ ਕੋਲੇ, 12 ਔਰ 13 ਦੋ ਮਾਡਲ ਨੇ ਇਹਦੇ ਚ।
ਆਟੋ ਕੱਟ ਆ ਜੀ ਇਹ?
ਆਟੋ ਕੱਟ ਆ ਜੀ ਸਾਰਾ।
ਆਟੋ ਕੱਟ, ਦੋ ਸਾਰਾ ਸਮਾਨ।
ਮਤਲਬ 1 ਮਿੰਟ ਦੇ ਵਿੱਚ 70 ਤੋਂ 80 ਲੀਟਰ, 90 ਲੀਟਰ ਤੱਕ ਵੀ ਇਹ ਤੇਲ ਸੁੱਟਦਾ।
ਕਿੰਨੇ ਦਾ ਦੱਸਿਆ ਜੀ?
ਇਹ ਇੱਕ 12,000 ਦਾ ਮਾਡਲ, ਇੱਕ 13,000।
12 ਦਾ ਤੇ ਭਾਈ 13 ਦਾ।
13 ਦਾ। ਇੱਕ ਸਾਡੇ ਕੋਲ ਸਸਤੀ ਵੀ ਹੈਗੇ ਨੇ।
ਅੱਛਾ ਜੀ।
ਹਾਂਜੀ, ਉਹ ਵਿਦਆਊਟ ਮੀਟਰ ਨੇ, ਉਹ ਇਹ ਥੱਲੇ ਪਈਆਂ ਨੇ ਸਾਰੀਆਂ। ਕੋਈ 8000 ਦੀ ਹੈ, ਕੋਈ 9000 ਦੀ ਹੈ ਚ, ਕੋਈ 7500 ਦੀ, ਅਲੱਗ-ਅਲੱਗ ਮਾਡਲ ਸਾਡੇ ਕੋਲ ਉਹਦੇ ਚ ਵੀ ਹੈ।
ਆਹ ਬਾਈਆਂ ਦੀ ਕੀ ਹੈਗੀ ਆ ਜੀ ਮੈਨੂਫੈਕਚਰਿੰਗ ਯੂਨਿਟ ਆ ਇੱਥੇ ਪਾਈ ਹੈ, ਮਤਲਬ ਕਿ R&D ਵੀ ਕਹਿ ਸਕਦੇ ਹੋ ਤੁਸੀਂ?
ਹਾਂਜੀ, R&D ਸਾਡੀ ਚੱਲਦੀ ਜੀ।
ਵੀ ਕਹਿੰਦੇ ਹੋ ਤੇ ਇੱਥੇ ਸਾਰਾ ਸਮਾਨ ਬਣਾਉਂਦੇ ਆ Dhillon power Dhillon power tiller ਵਾਲੇ।
ਜੀ।
ਪਿੰਡ ਕਿਹੜਾ ਬਾਈ ਜੀ ਇਹ?
ਇਹ ਫਰੀਦੇ ਵਾਲਾ ਜੀ, ਡਿਸਟ੍ਰਿਕਟ
ਫਰੀਦੇ ਵਾਲਾ ਪਿੰਡ ਆ। ਪਿੰਡ ਬੜੇ ਸੋਹਣੇ ਨੇ, ਜ਼ਮੀਨਾਂ ਬੜੀਆਂ ਪੱਧਰੀਆਂ ਨੇ। ਸਾਡੇ ਪਟਿਆਲੇ ਹੋਰ ਤਰ੍ਹਾਂ ਦੀ ਥੋੜੀ ਜਿਹੀ ਲੈਂਡ ਆ।
ਇਹ ਸਾਡੇ ਇੱਥੇ ਬਣਦੇ ਆ ਸਾਡੇ।
ਠੀਕ ਹੈ ਜੀ।
ਮਲਿਨੋਸ ਅਸੀਂ ਇਹ ਵੀ ਗੱਲ ਕਰਦੇ ਹਾਂ ਵੀ ਜੇ ਕਿਸੇ ਕਿਸਾਨ ਨੇ ਸਾਡੇ ਕੋਲ ਬੈਠ ਕੇ ਬਣਾਉਣਾ, ਅਸੀਂ 6 ਘੰਟੇ 'ਚ ਰੈਡੀ ਕਰ ਦਿੰਨੇ ਆ। ਯਕੀਨ ਵਾਸਤੇ ਵੀ ਸਾਡੇ ਕੋਲ ਇੱਥੇ ਆਓ, ਕੋਲੇ ਬਹਿ ਕੇ ਵੀ ਬਣਾ ਕੇ ਲਿਜਾ ਸਕਦਾ, ਅਗਲੇ ਨੂੰ ਯਕੀਨ ਹੋ ਜੇ ਵਾਕਈ ਆਪ ਖੁਦ ਮੈਨੂਫੈਕਚਰਿੰਗ ਕਰਦੇ ਜਾਂ ਕੋਈ ਉਹ ਤਾਂ ਨਹੀਂ ਗੱਲ ਹੈਗੀ।
ਲਓ ਜੀ, ਤੁਹਾਡੀ ਅੱਖਾਂ ਦੇ ਸਾਹਮਣੇ ਜੇ ਤੁਸੀਂ ਕੋਈ ਸਮਾਨ ਬਣਾਉਣਾ ਤਾਂ ਬਾਈ ਅੱਖਾਂ ਦੇ ਸਾਹਮਣੇ ਹੀ ਤਿਆਰ ਕਰ ਦਿੰਦੇ ਆ ਸਾਰਾ ਅਸੈਂਬਲ ਕਰਕੇ। ਮਤਲਬ ਯਾਰ ਮੈਂ ਬੜੇ ਅਸੀਂ ਜਾਂਦੇ ਹੀ ਰਹਿੰਦੇ ਆ, ਸਾਡਾ ਕੰਮ ਹੀ ਇਹੀ ਆ, ਹੋਰ ਅਸੀਂ ਕਰਨਾ ਕਿਆ ਹੈ। ਪਰ ਫੈਕਟ ਕੀ ਆ ਕਿ ਬੜਾ ਟਰਾਂਸਪੇਰੈਂਟ ਜਿਹਾ ਕੰਮ ਲੱਗਿਆ, ਸਿੱਧਾ ਸਾਦਾ ਜਿਹਾ ਬੰਦਾ ਮੈਨੂੰ ਬਾਈ ਓ ਮਿਲਿਆ। ਨਹੀਂ ਆਮ ਕੀ ਹੈ ਕਿ ਥੋੜੀ ਜਿਹੀ ਨਾ ਆਪਣੇ ਸਮਾਜ 'ਚ ਆਪਾਂ ਵੀ ਥੋੜੀ ਜਿਹੀ ਡਰਾਮੇਬਾਜ਼ੀ 'ਚ ਪੈ ਗਏ, ਸਾਰਾ ਸਮਾਜ ਇਹ ਡਰਾਮੇਬਾਜ਼ੀ 'ਚ ਪੈ ਗਿਆ। ਸੋ ਇਹ ਤੋਂ ਨਿਕਲਣ ਦੀ ਵੀ ਲੋੜ ਆ ਤਾਂ ਕਿ ਫਾਰਮਰਸ ਦੀ ਵੈਲਫੇਅਰ ਤੇ ਕੰਮ ਕੀਤਾ ਜਾਵੇ। Thank you.